ਭਾਰਤ ਵਿੱਚ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਵੇਰੇ ਤਿੰਨ ਵਜੇ ਭੂਚਾਲ ਦੇ ਝਟਕਿਆਂ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ। ਦੱਸ ਦਈਏ ਕਿ arunachal pradesh ਦੇ ਵਿੱਚ ਸਵੇਰੇ ਤਿੰਨ ਵਜੇ ਦੇ ਕਰੀਬ ਭੂਚਾਲ ਆਇਆ ਅਤੇ ਇਸ ਭੂਚਾਲ ਦੀ ਤੀਬਰਤਾ ਤਿੰਨ ਦਸ਼ਮਲਵ ਦੋ ਨਾਪੀ ਗਈ ਹੈ। ਦੱਸ ਦਈਏ ਕਿ ਇਸ ਭੂਚਾਲ ਦੇ ਝਟਕਿਆਂ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੇ ਜਾਨੀ ਅਤੇ ਮਾਲੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਜਿਹੜਾ ਉਹ ਜ਼ਰੂਰ ਬਣ ਗਿਆ। ਸੋ ਭੂਚਾਲ ਆਇਆ ਭਾਰਤ ਦੇ ਵਿੱਚ, arunachal pradesh ਵਿੱਚ ਇਹ ਭੂਚਾਲ ਦੇ ਝਟਕੇ ਸਵੇਰੇ ਤਿੰਨ ਵਜੇ ਮਹਿਸੂਸ ਕੀਤੇ ਗਏ ਨੇ, ਜਿਸ ਦੀ ਰਿਕਟਰ ਪੈਮਾਨੇ ਤੇ ਤੀਬਰਤਾ ਤਿੰਨ ਦਸ਼ਮਲਵ ਦੋ ਰਹੀ ਹੈ। ਅਹਿਮ ਗੱਲ ਇਹ ਹੈ ਕਿ ਭੂਚਾਲ ਦੇ ਨਾਲ ਕਿਸੇ ਤਰ੍ਹਾਂ ਦਾ ਨੁਕਸਾਨ ਦੀ ਖਬਰ ਨਹੀਂ ਹੈ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਮੁਤਾਬਿਕ arunachal pradesh ਦੇ ਸਿਆਂਗ ਵਿੱਚ ਭੂਚਾਲ ਆਇਆ। ਸਿਆਂਗ ਦਾ ਉੱਪਰੀ ਹਿੱਸਾ ਭੂਚਾਲ ਦੀ ਵਜ੍ਹਾ ਦੇ ਨਾਲ ਪ੍ਰਭਾਵਿਤ ਰਿਹਾ। arunachal ਦੇ ਵੈਸਟ ਕਾਮੇਂਗ ਵਿੱਚ ਇਸ ਸਾਲ ਚੌਦਾਂ ਮਾਰਚ ਨੂੰ ਤੇਜ਼ ਭੂਚਾਲ ਸੀ, ਜਿਸ ਦੀ ਚਾਰ ਦਸ਼ਮਲਵ ਸਿਫਰ ਤੀਬਰਤਾ ਦਰਜ ਕੀਤੀ ਗਈ ਸੀ। ਉੱਥੇ ਹੀ ਤਵਾਂਗ ਵਿੱਚ ਪਿਛਲੇ ਸਾਲ ਅਠਾਈ ਸਤੰਬਰ ਨੂੰ ਭੂਚਾਲ ਆਇਆ ਸੀ। ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਬਸਾਰ ਦੇ ਨੇੜੇ ਭੂਚਾਲ ਆਇਆ ਸੀ। ਇਸ ਦੀ ਤੀਬਰਤਾ ਪੰਜ ਦਸ਼ਮਲਵ ਸੱਤ ਦਰਜ ਕੀਤੀ ਗਈ ਸੀ। ਸੋ ਗੁਜਰਾਤ ਦੇ ਕੱਛ ਜ਼ਿਲ੍ਹੇ ਵਿੱਚ ਵੀ ਐਤਵਾਰ ਨੂੰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਜਿਸ ਦੀ ਤੀਬਰਤਾ ਤਿੰਨ ਦਸ਼ਮਲਵ ਇੱਕ ਦਰਜ ਕੀਤੀ ਗਈ। I S R ਨੇ ਆਪਣੀ ਰਿਪੋਰਟ ਵਿੱਚ ਕਿਹਾ ਹੈ ਕਿ ਭੂਚਾਲ ਦੁਪਹਿਰ ਬਾਰਾਂ ਵਜੇ ਇਕਤਾਲੀ ਮਿੰਟ ਤੇ ਆਇਆ ਸੀ ਅਤੇ ਇਸ ਦਾ ਕੇਂਦਰ ਭੁਚਾਊ ਵਿੱਚ ਲਗਭਗ ਬਾਰਾਂ ਕਿਲੋਮੀਟਰ ਉੱਤਰ ਪੂਰਬ ਦੇ ਵਿੱਚ ਸੀ। ਸੋ ਭੂਚਾਲ ਦੇ ਝਟਕੇ arunachal pradesh ਵਿੱਚ ਮਹਿਸੂਸ ਕੀਤੇ ਗਏ ਨੇ। ਭਾਰਤ ਵਿੱਚ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਵੇਰੇ ਤਿੰਨ ਵਜੇ ਭੂਚਾਲ ਦੇ ਝਟਕਿਆਂ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ। ਦੱਸ ਦਈਏ ਕਿ arunachal pradesh ਦੇ ਵਿੱਚ ਸਵੇਰੇ ਤਿੰਨ ਵਜੇ ਦੇ ਕਰੀਬ ਭੂਚਾਲ ਆਇਆ ਅਤੇ ਇਸ ਭੂਚਾਲ ਦੀ ਤੀਬਰਤਾ ਤਿੰਨ ਦਸ਼ਮਲਵ ਦੋ ਨਾਪੀ ਗਈ ਹੈ। ਦੱਸ ਦਈਏ ਕਿ ਇਸ ਭੂਚਾਲ ਦੇ ਝਟਕਿਆਂ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੇ ਜਾਨੀ ਅਤੇ ਮਾਲੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਜਿਹੜਾ ਉਹ ਜ਼ਰੂਰ ਬਣ ਗਿਆ। ਸੋ ਭੂਚਾਲ ਆਇਆ ਭਾਰਤ ਦੇ ਵਿੱਚ, arunachal pradesh ਵਿੱਚ ਇਹ ਭੂਚਾਲ ਦੇ ਝਟਕੇ ਸਵੇਰੇ ਤਿੰਨ ਵਜੇ ਮਹਿਸੂਸ ਕੀਤੇ ਗਏ ਨੇ, ਜਿਸ ਦੀ ਰਿਕਟਰ ਪੈਮਾਨੇ ਤੇ ਤੀਬਰਤਾ ਤਿੰਨ ਦਸ਼ਮਲਵ ਦੋ ਰਹੀ ਹੈ। ਅਹਿਮ ਗੱਲ ਇਹ ਹੈ ਕਿ ਭੂਚਾਲ ਦੇ ਨਾਲ ਕਿਸੇ ਤਰ੍ਹਾਂ ਦਾ ਨੁਕਸਾਨ ਦੀ ਖਬਰ ਨਹੀਂ ਹੈ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਮੁਤਾਬਿਕ arunachal pradesh ਦੇ ਸਿਆਂਗ ਵਿੱਚ ਭੂਚਾਲ ਆਇਆ। ਸਿਆਂਗ ਦਾ ਉੱਪਰੀ ਹਿੱਸਾ ਭੂਚਾਲ ਦੀ ਵਜ੍ਹਾ ਦੇ ਨਾਲ ਪ੍ਰਭਾਵਿਤ ਰਿਹਾ। arunachal ਦੇ ਵੈਸਟ ਕਾਮੇਂਗ ਵਿੱਚ ਇਸ ਸਾਲ ਚੌਦਾਂ ਮਾਰਚ ਨੂੰ ਤੇਜ਼ ਭੂਚਾਲ ਸੀ, ਜਿਸ ਦੀ ਚਾਰ ਦਸ਼ਮਲਵ ਸਿਫਰ ਤੀਬਰਤਾ ਦਰਜ ਕੀਤੀ ਗਈ ਸੀ। ਉੱਥੇ ਹੀ ਤਵਾਂਗ ਵਿੱਚ ਪਿਛਲੇ ਸਾਲ ਅਠਾਈ ਸਤੰਬਰ ਨੂੰ ਭੂਚਾਲ ਆਇਆ ਸੀ। ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਬਸਾਰ ਦੇ ਨੇੜੇ ਭੂਚਾਲ ਆਇਆ ਸੀ। ਇਸ ਦੀ ਤੀਬਰਤਾ ਪੰਜ ਦਸ਼ਮਲਵ ਸੱਤ ਦਰਜ ਕੀਤੀ ਗਈ ਸੀ। ਸੋ ਗੁਜਰਾਤ ਦੇ ਕੱਛ ਜ਼ਿਲ੍ਹੇ ਵਿੱਚ ਵੀ ਐਤਵਾਰ ਨੂੰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਜਿਸ ਦੀ ਤੀਬਰਤਾ ਤਿੰਨ ਦਸ਼ਮਲਵ ਇੱਕ ਦਰਜ ਕੀਤੀ ਗਈ।
I S R ਨੇ ਆਪਣੀ ਰਿਪੋਰਟ ਵਿੱਚ ਕਿਹਾ ਹੈ ਕਿ ਭੂਚਾਲ ਦੁਪਹਿਰ ਬਾਰਾਂ ਵਜੇ ਇਕਤਾਲੀ ਮਿੰਟ ਤੇ ਆਇਆ ਸੀ ਅਤੇ ਇਸ ਦਾ ਕੇਂਦਰ ਭੁਚਾਊ ਵਿੱਚ ਲਗਭਗ ਬਾਰਾਂ ਕਿਲੋਮੀਟਰ ਉੱਤਰ ਪੂਰਬ ਦੇ ਵਿੱਚ ਸੀ। ਸੋ ਭੂਚਾਲ ਦੇ ਝਟਕੇ arunachal pradesh ਵਿੱਚ ਮਹਿਸੂਸ ਕੀਤੇ ਗਏ ਨੇ।